ਚੋਰਾਵਾਂ ਵੱਲੋਂ 8 ਮਹੀਨਿਆਂ ਵਿੱਚ ਤੀਜੀ ਵਾਰ ਦੁਕਾਨ ਨੂੰ ਬਣਾਇਆ ਗਿਆ ਨਿਸ਼ਾਨਾ ਲੱਖਾਂ ਰੁਪਏ ਦਾ ਸਮਾਨ ਕੀਤਾ ਚੋਰੀ ਮਿਲੀ ਜਾਣਕਾਰੀ ਅਨਸਾਰ ਸਮਰਾਲਾ ਦੇ ਨੇੜਲੇ ਪਿੰਡ ਕੋਟਲਾ ਸ਼ਮਸ਼ਪੁਰ ਵਿਖੇ ਦੇਰ ਰਾਤ ਸ਼ਾਮਗੜ ਬੋਰਿੰਗ ਐਂਡ ਸੈਂਟਰੀ ਸਟੋਰ ਨੂੰ ਚੋਰਾਵਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਦੁਕਾਨ ਦੇ ਮਾਲਕ ਅਨਸਾਰ ਚੋਰਾਂ ਵੱਲੋਂ ਟੂਟੀਆਂ ਮੋਟਰ ਅਤੇ ਡੀਵੀਆਰ ਅਤੇ ਐਲਸੀਡੀ ਅਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਹਨ ਉਹਨਾਂ ਦੱਸਿਆ ਕਿ ਇਹ ਉਹਨਾਂ ਦੀ ਦੁਕਾਨ ਤੇ ਤੀਸਰੀ ਵਾਰ ਚੋਰੀ ਹੋਈ ਹੈ ਉਹਨਾਂ ਨੇ ਕਿਹਾ ਕਿ ਅਗਰ ਪੁਲਿਸ ਪ੍ਰਸ਼ਾਸਨ ਨੇ ਇਸ ਵਾਰ ਕੋਈ ਕਾਰਵਾਈ ਨਾ ਕੀਤੀ ਤਾਂ ਅਸੀਂ ਰੋਡ ਜਾਮ ਕਰਾਂਗੇ ਅਤੇ ਐਸਐਸਪੀ ਖੰਨਾ ਕੋਲ ਪੇਸ਼ ਹੋ ਕੇ ਇਨਸਾਫ ਦੀ ਮੰਗ ਕਰਾਂਗੇ ਨਾਮ ਮੇਰਾ ਪਵਜੀ ਸਿੰਘ ਹੈ ਸ਼ੌਪ ਮੇਰੀ ਸੈਨੀਟਰੀ ਸਮਰਸਿਬਲ ਬੋਰਾਂ ਦੀਆਂ ਟੂਟੀਆਂ ਦੀ ਸ਼ੌਪ ਹੈ ਜੀ ਪਿੰਡ ਮੇਰਾ ਸ਼ਾਮਗੜਾ ਇਹ ਪਿੰਡ ਹੈਗਾ ਜੀ ਕੋਟਲਾ ਸ਼ਾਮਪੁਰਾ ਜਿੱਥੇ ਸ਼ੌਪ ਹੈ ਮੇਰੀ ਈ ਘਟਨਾ ਵਾਪਰੀ ਤੇ ਹੁਣ ਤੱਕ ਕਿੰਨੀ ਵਾਰ ਇਹ ਘਟਨਾ ਵਾਪਰੀ ਜੀ ਇਹ ਤੀਜਾ ਚਾਂਸ ਹੋ ਰਿਹਾ ਜੀ ਇਹ ਤੀਜੀ ਵਾਰ ਚੋਰੀ ਹੋਈ ਦੁਕਾਨ ਤੇ ਪਹਿਲਾਂ ਵੀ ਅਸੀਂ ਤਲਾਹ ਕਰਿਆ ਚੌਂਕੀ ਦੇ ਵਿੱਚ ਕੋਈ ਸਾਡੀ ਕਾਰਵਾਈ ਨਹੀਂ ਹੋਈ ਤੇ ਇਹ ਲਗਭਗ ਇਹ 1 ਤੋਂ 2 ਵਜੇ ਦੇ ਵਿੱਚ ਦੀ ਗੱਲ ਹੈ ਜੀ ਕਿਉਂ 2:30 ਵਜੇ ਮੈਂ ਆ ਕੇ ਦੁਕਾਨ ਤੇ ਕੈਮਰੇ ਚੈੱਕ ਕਰੇ ਕੈਮਰੇ ਵੀ ਬੰਦ ਹੋ ਗਏ ਸੀ ਆਨਲਾਈਨ ਦੇਖਦਾ ਰਹਿੰਦਾ ਮੈਂ ਤੇ ਕੈਮਰੇ ਵੀ ਚੱਲ ਨਹੀਂ ਰਹੇ ਸੀ ਜਦ ਦੁਕਾਨ ਤੇ ਕੇ ਮੈਂ ਚੈੱਕ ਕਰਿਆ ਤੇ ਸ਼ਟਰ ਨੂੰ ਤੋੜਿਆ ਹੋਇਆ ਸੀ ਰਾਤ ਨੂੰ ਚੈੱਕ ਕੀਤਾ ਕੈਮਰੇ ਰਾਤ ਨੂੰ ਹਾਂ ਜੀ ਹਾਂ ਰਾਤ ਨੂੰ ਡਿਲੀ ਕੈਮਰੇ ਚੈੱਕ ਕਰਕੇ ਪੈਂਦਾ ਜੀ ਮੈਂ ਪੌਣੇ 1 ਵਜੇ 7 ਵਜੇ ਕੈਮਰੇ ਬੰਦ ਸੀ ਜਦ ਮੈਂ ਆ ਕੇ ਦੇਖਿਆ ਤੇ ਦੁਕਾਨ ਚ ਸਾਰਾ ਸਮਾਨ ਤੋੜਿਆ ਪਿਆ ਸੀ ਜਿਹੜਾ ਹੁਣ ਦਾ ਨੁਕਸਾਨ ਹੈ ਲਗਭਗ 5 ਲੱਖ ਤੋਂ ਉਪਰੀ ਹੈ ਜਿਹੜਾ ਪਹਿਲਾ ਨੁਕਸਾਨ ਦੋ ਜੋੜੀਆਂ ਪਹਿਲੇ ਹੋਈਆਂ ਲਗਭਗ 10-11 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ ਕਿਹੜੇ ਕਿਹੜੇ ਮਹੀਨੇ ਚੋਰੀ ਸੀ ਪਹਿਲਾ ਜੋਈ ਮੇਰੇ 2025 ਦੇ ਵਿੱਚ ਜੁਲਾਈ ਦੇ ਵਿੱਚ ਹੋਈ ਆ 15 ਜੁਲਾਈ ਨੂੰ ਤੇ ਹੁਣ 9 ਦਸੰਬਰ ਨੂੰ ਹੋਈ ਆ ਜੀ 25 ਦੇ ਵਿੱਚ ਅੱਜ ਫੇਰ ਹੋ ਗਈ ਜੀ ਕੱਲ ਨੂੰ ਇੱਕ 2 ਮਹੀਨੇ ਪੂਰੇ ਹੋਣ ਜਾਂ ਲਿਆ ਚੋਰੀ ਸਾਲ ਤੋਂ ਪਹਿਲਾਂ ਹੀ ਤਿੰਨ ਚੋਰੀ ਤਿੰਨ ਚੋਰੀ ਹੋਈਆਂ ਹਾਂ ਜੀ ਸਾਲ ਤੋਂ ਹੋਈਆਂ ਹੋ ਗਈਆਂ ਆ ਹਲੇ ਤੱਕ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਹੋਈ ਚੌਕੀ ਵਾਲਿਆਂ ਦੇ ਗਿੜੇ ਮਾਰ ਮਾਰ ਥੱਕ ਗਿਆ ਜੀ ਮੈਂ ਤਾਂ ਇਹਨਾਂ ਦੇ ਹਨਾ ਇਹਨਾਂ ਤਾਂ ਪਹਿਲਾਂ ਤਾਂ ਨੇ ਐਫ ਆਈ ਆਰ ਹੀ ਨਹੀਂ ਕਰੀ ਜਿਹੜੀ ਜਿਲਾਇਸ਼ ਚੋਰੀ ਹੋਈ ਸੀ ਜਿਹੜੀ ਦੂਈ ਚੋਰੀ ਹੋਈ ਆ ਉਹ ਵੀ ਐਫ ਆਈ ਆਰ ਨੇ ਬਹੁਤ ਔਖੀ ਦਿੱਤੀ ਮੈਨੂੰ ਹੁਣ ਦੇਖੀਏ ਹੁਣ ਕੀ ਕਾਰਵਾਈ ਕਰਦੇ ਨੇ ਉਲਟਾ ਸਾਨੂੰ ਕਹਿੰਦੇ ਨੇ ਤੁਸੀਂ ਧਿਆਨ ਰੱਖੋ ਤੁਸੀਂ ਚੌਕੀਦਾਰ ਰੱਖੋ ਫਿਰ ਇਹ ਕਰ ਇਹ ਫਿਰ ਇਹ ਕਾਰੇ ਵਾਸਤੇ ਬੈਠੇ ਨੇ ਜੀ ਇਹ ਇਹ ਕਾਹਦੀ ਗੱਲ ਲੈਂਦੇ ਨੇ ਦੁਕਾਨ ਬੰਦ ਕਰਕੇ ਦੁਕਾਨ ਬੰਦ ਜੀ 7 ਵਜੇ ਗਿਆ ਜੀ ਮੈਂ ਲਗਭਗ ਹਾਂਜੀ ਤੇ ਡੀ ਵੀ ਆਰ ਵਗੈਰਾ ਚੋ ਚੈੱਕ ਕੀਤੀ ਸੀ ਡੀ ਵੀ ਆਰ ਲੱਗੀ ਚ ਵੀਡੀਓ ਤਾਂ ਨਾਲ ਲੈ ਕੇ ਰਿਹਾ ਡੀਵੀਆਰ ਨਾਲ ਹੀ ਲੈ ਕੇ ਤੋੜ ਕੇ ਉਹ ਹਾਂਜੀ ਹਾਂ ਡੀਵੀਆਰ ਲੈ ਕੇ ਕੈਮਰੇ ਵਗੈਰਾ ਸਾਰੇ ਥਲੇ ਨੂੰ ਕਰਦੇ ਦੱਸ ਦਿਓ ਜੀ ਆਪਣਾ ਮੇਰਾ ਨਾਮ ਰਾਜਵੰਤ ਸਿੰਘ ਆ ਜੀ ਆਜੋ ਕਰੋ ਆਜੋ ਮਾਲਕ ਜੀ ਦੁਕਾਨ ਦੇ ਹਾਂਜੀ ਹਾਂਜੀ ਇਹ ਮੇਰਾ ਬੇਟਾ ਜੀ ਕੀ ਮਾਮਲਾ ਹੋਇਆ ਅੱਜ ਮਾਮਲਾ ਜੀ ਤਾਂ ਸਮਝ ਲਓ ਵੀ ਜਦ ਰਾਤ ਕੈਮਰੇ ਚੈੱਕ ਕੀਤੇ ਨੇ 2:30 ਵਜੇ ਤਦ ਅਸੀਂ ਦੇਖਿਆ ਵੀ ਬਲੰਬ ਹੋ ਗਿਆ ਸਾਡਾ ਕੈਮਰੇ ਚੱਲਦੇ ਨਹੀਂ ਉਸੇ ਟਾਈਮ ਅਸੀਂ ਭੱਜੇ ਘਰੋਂ ਜਦ ਘਰੋਂ ਆ ਕੇ ਤੁਸੀਂ ਦੇਖਿਆ ਤਾਂ 6:30 6:30 ਬੱਟਿਆ ਸੀ ਜਾ ਅੰਦਰ ਆ ਕੇ ਚੈੱਕ ਕੀਤਾ ਕੁਝ ਨਹੀਂ ਕੁਝ ਨਹੀਂ ਪਰਿਆ ਉੱਠਾ ਛਕੋ ਲੈ ਕੇ ਕੀ ਕੀ ਸਮਾਨ ਲੈ ਕੇ ਗਏ ਨੇ ਟੂਟੀਆਂ ਲੈ ਗਏ ਮੋਟਰਾਂ ਲੈ ਗਏ ਬਾਕੀ ਹੋਰ ਤਾਰਾਂ ਤੋੜਾ ਪਿਆ ਨੇ ਪਤਲਾ ਜਿੰਨਾ ਸਾਰੇ ਸਮਾਨ ਲੈ ਗਏ ਲਗਭਗ ਕਿੰਨੇ ਕ ਦਾ ਸਮਾਨ ਹੈ ਜੀ ਘੱਟੋ ਘਾਟ ਹੋਂਡੀ ਚੋਰੀ ਦੀ 6 ਲੱਖ ਦੇ ਲਗਭਗ ਹੋ ਗਈ ਜੀ ਇਹ ਅਗਰ ਇਹ ਜੇ ਸਾਡੀ 2 ਦਿਨ ਦੇ ਵਿੱਚ ਕਾਰਵਾਈ ਨਾ ਕੀਤੀ ਅਸੀਂ ਰੋਡ ਜਾਮ ਕਰ ਦੋ ਰੋਡ ਜਾਮ ਕਰਨੇ ਕਾ ਨਹੀਂ ਕਰ ਨਹੀਂ ਕਰ ਚੋਰੀਆਂ ਹੋਈਆਂ ਹੋਈਆਂ ਦੋ ਚੋਰੀਆਂ ਹੋਲੇ ਜੀ ਹੁਣੇ ਉਹਨੇ ਸਮਝ ਲਓ ਵੀ ਹਾਂ ਜੀ ਹਾਂ ਜੀ ਅੱਤ ਜਿ ਚੋਰੀ ਆ 6 ਮਹੀਨਿਆਂ ਦੇ ਵਿੱਚ ਵਿੱਚ ਹੁਣ ਤੱਕ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਕੁਛ ਨਹੀਂ ਸਾਨੂੰ ਕੁਛ ਨਹੀਂ ਮਿਲਿਆ ਕੋਈ ਕਾਰਵਾਈ ਨਹੀਂ ਪਹਿਲਾਂ ਤੁਸੀ ਨਾ ਸੁਣਾਈ ਹੁੰਦੀ ਆ ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਵੀ ਦਿੱਤੀ ਹੋਣੀ ਆ ਦਿੱਤੀ ਆ ਸਾਰੀਆਂ ਸਾਡੇ ਪੁਲਿਸ ਨੇ ਜੀ ਸੀ ਦੋ ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਨੇ ਸਾਡੀਆਂ ਉਹਨਾਂ ਦੀ ਪੁਲਿਸ ਰਿਪੋਰਟ ਕਰਾ ਕੇ ਸਾਰੀ ਵੀਡੀਓ ਜਿੰਨੀ ਬਣੀ ਹੋਈ ਸੀ ਸਾਡੀ ਦੁਕਾਨ ਦੀ ਚੋਰੀ ਦੀ ਉਹ ਸਾਰੀਆਂ ਪੁਲਿਸ ਵਾਲੇ ਦਿੱਤੀਆਂ ਹੋਈਆਂ ਨੇ ਪਰ ਪੁਲਿਸ ਵਾਲਿਆਂ ਨੇ ਸਾਡਾ ਕੁਛ ਨਹੀਂ ਕਰਿਆ ਤੇ ਹੁਣ ਹੁਣ ਸਾਡਾ ਕੀ ਕੀ ਹੋਣਾ ਡੀਵੀਆਰ ਸਾਡਾ ਡੀਵੀਆਰ ਲੈ ਕੇ ਚਾਕੇ ਹੁਣ ਸਾਡਾ ਉਹਦੇ ਵਿੱਚ ਮਿਲਣਾ ਕੀ ਆ ਜਾ ਪਿੱਛੇ ਨੇ ਕੋ ਸਾਡੂ ਮਿਲਿਆ ਜੀ ਅਗਰ ਇਹਨਾਂ ਨੇ ਨਾ ਕੁਛ ਕੀਤਾ ਸੀ ਰੋਡ ਜਾਮ ਕਰਾਂਗੇ ਐਸਐਸਪੀ ਦੇ ਪਿੱਛੇ ਹੋਵਾਂਗੇ ਕੀ ਲੱਗਦਾ ਕੀ ਆ ਵੀ ਸਾਨੂੰ ਮਾਇਦ ਨਹੀਂ ਵੀ ਕੋਈ ਕਰ ਦੇਗੀ ਜਾਂ ਦੋ ਚੋਰ ਨੇ ਸਾਡੇ ਕੁਝ ਨਹੀਂ ਬਣਿਆ ਆਏਗਾ ਤੁਹਾਨੂੰ ਮਾਇਦ ਨਹੀਂ ਸਾਡਾ ਕੋਈ ਹੱਲ ਕੀਤਾ ਜਾਵੇ ਲਗਾਤਾਰ ਥੋਡੀ ਹੀ ਦੁਕਾਨ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਕੀ ਲੱਗਦਾ ਤੁਹਾਨੂੰ ਹੁਣ ਕੀ ਕਹਿ ਸਕਦੇ ਆ ਜੀ ਕੋਈ ਬੰਦਾ ਗੈਲੇ ਪਿਆ ਸਾਡੇ ਦਾ ਇਹ ਕਾਰਵਾਈ ਨੇ ਕੋਈ ਕਰਦੇ ਹੈਗੇ ਕੋਈ ਚੱਕਰ ਨਹੀਂ ਚੱਕਦੇ ਜੀ ਮੇਰਾ ਨਾਮ ਹਰਵੀਰ ਸਿੰਘ ਕੰਗ ਹੈ ਮੈਂ ਐਸੇ ਪਿੰਡ ਦਾ ਰਹਿਣ ਵਾਲਾ ਆਂ ਕੋਟਲਾ ਸ਼ੰਸ਼ਪੁਰ ਦਾ ਤੇ ਇਹ ਦੁਕਾਨ ਸਾਡੀ ਬਹੁਤ ਪੁਰਾਣੀ ਆ ਪਹਿਲਾਂ ਏਟੋ ਕਰਦੇ ਹੁੰਦੇ ਸੀ ਫਿਰ ਇੱਥੇ ਨਾਲ ਜਗਾ ਲੈ ਕੇ ਆਪਣਾ ਸੈਨੀਟਰੀ ਤੇ ਆ ਬੋਰਾ ਵਗੈਰਾ ਦਾ ਕੰਮ ਕਰਦੇ ਆਣ ਤੇ ਲਗਭਗ ਪਿਛਲੇ 3-4 ਮਹੀਨਿਆਂ ਤੋਂ ਇਹ ਲਗਾਤਾਰ ਚੋਰੀ ਦੇ ਰਿਸ਼ ਕਹਿੰਦਾ ਇੱਥੋਂ ਕਿਉਂ ਚੋਰੀ ਹੋ ਰਹੀ ਹੈ ਤੇ ਤਕਰੀਬਨ ਕੱਲ ਵੀ ਮੇਰਾ ਮੇਰੀ ਰੋਜ਼ ਦੀ ਰੁਟੀਨ ਦੇ ਮੁਤਾਬਕ ਮੈਂ ਆਪਣਾ ਗੁਰਦੁਆਰੇ ਤੇ ਸੈਰ ਕਰ ਚਾਰ ਵਜੇ ਜਾ ਰਿਹਾ ਸੀ ਫਿਰ ਮੈਨੂੰ ਆਪਣੇ ਪਿੰਡ ਸਾਡੇ ਪੜੇ ਸਰਪੰਚ ਮਨਦੀਪ ਸਿੰਘ ਮਿਲੇ ਤੇ ਅਸੀਂ ਇੱਥੇ ਆ ਕੇ ਮੌਕਾ ਦੇਖਿਆ ਤੇ ਚੋਰਾਂ ਨੇ ਸ਼ਟਰ ਦਾ ਆਪ ਕਟਰ ਨਾਲ ਵੱਟ ਕੇ ਸ਼ਟਰ ਅੰਦਰ ਦਾਖਲ ਹੋਏ ਤੇ ਡੀਵਰ ਵਗੈਰਾ ਤੇ ਹੋਰ ਟੁੱਟੀਆਂ ਦਾ ਕਾਫੀ ਉਸਮਾਨ ਮੋਟਰਾਂ ਵਗੈਰਾ ਹਾਂ ਐਲਸੀਡੀ ਵੀ ਲੱਗੀ ਐਲਸੀਡੀ ਵੀ ਲੱਗੇ ਖੋਲ ਕੇ ਪਹਿਲਾਂ ਐਲਸੀਡੀ ਰਮੀ ਲੱਗੇ ਲੱਗੀ ਸੀ ਕਾਫੀ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਜਿਹੜੀਆਂ ਪਹਿਲਾਂ ਵਾਰਦਾਤਾਂ ਹੋਈਆਂ ਉਹਨਾਂ ਦੀ ਸੀਸੀਟੀਵੀ ਫੁਟੇਜ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ ਹਰ ਵਾਰ ਦਿੱਤੀ ਆ ਜੀ ਉਹ ਸਾਰੀ ਰਿਕਾਰਡਿੰਗ ਪਈਆਂ ਸੀਟੀਵੀ ਵਾਰ ਦੇ ਵਿੱਚ ਦਿੱਤੀ ਹੋਈਆਂ ਨੇ ਜੀ ਉਹ ਉਹ ਹੀ ਕਾਰਵਾਈ ਨੂੰ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਦੇ ਜੀ ਸ਼ਾਮ ਤੋਂ ਦੇਖੋ ਜੀ ਹੁਣ ਬੌਗ ਦੇ ਪਹੁੰਚੇ ਹਾਂ ਬਾਕੀ ਜੀ ਸਟੇਟਮੈਂਟ ਲੈਣੇ ਆ ਦਾਦਨ ਪਹਿਲਾਂ ਵੀ ਚੋਰੀ ਹੋਈ ਦੀ ਪਹਿਲਾਂ ਵੀ ਮੁਕਾਦਮਾ ਦਰਜ ਕੀਤਾ ਗਿਆ ਉਹਨਾਂ ਦੀ ਭਾਲ جاری ਹੈ ਕਿ ਹੁਣ ਵੀ ਜਲਦੀ ਜਲਦੀ ਅਡਮਪ ਚਾ ਗਿਆ ਕੇ ਕਾਨੂੰਨ ਕਰਵਾਈ ਹੁੰਦੀ ਆ ਮੈਂ ਅਰੋਲੀ ਲੰਡੀ ਚਲਾਈ ਸਾਲ ਦੇ ਵਿੱਚ ਤੀਜੀ ਚੋਰੀ ਆ ਪਹਿਲਾਂ ਕੋਈ ਜਿਹੜੀਆਂ ਸੀਸੀਟੀਵੀ ਫੁਟੇਜ ਦੇਖੀਆਂ ਨੇ ਉਹਨਾਂ ਤੇ ਕੋਈ ਕਾਰਵਾਈ ਹੋਈ ਹੈ ਜੀ ਹੁਣ ਤੱਕ ਅੱਛਾ ਕਿ ਕੀਤਾ ਸੀ ਕੋਈ ਤਰਾਕ ਲੱਭਿਆ ਨਹੀਂ ਹੈਗਾ ਕਿ ਅੱਜ ਵੀ ਕੈਮਰੇ ਚੋਂ ਸਾਰੇ ਕ੍ਰਿਮੀਨਲ ਸਾਰੇ ਚੈੱਕ ਕਰਦੇ ਆ ਉਹ ਜਲਦੀ ਟ੍ਰੇਸ ਕਰਾਂਗੇ ਹਰ ਹਾਲਤ ਵਿੱਚ ਤੇ ਇਸ ਵਾਰ ਜਿਹੜਾ ਡੀਵੀਆਰ ਵੀ ਲਾਣ ਲੈ ਗਏ ਨੇ ਲੱਗਦਾ ਬਈ ਕੋਈ ਡੀਵੀਆਰ ਜਿਹੜਾ ਲਾ ਕੇ ਗਏ ਨੇ ਕਿਸੇ ਭੇਤੀ ਬੰਦੇ ਦਾ ਕੰਮ ਹੈ ਇਹਨਾਂ ਦਾ ਤੇ ਜਿੱਥੇ ਜਿੱਥੇ ਡੀਵੀਆਰ ਲਾ ਕੀ ਗਏ ਨੇ ਉੱਥੇ ਕਿਸੇ ਨੂੰ ਪਤਾ ਨਹੀਂ ਲੱਗ ਸਕਦਾ ਕੋਈ ਡੀਵੀਆਰ ਕਿੱਥੇ ਲੱਗਿਆ ਹੋਇਆ ਇਹ ਤਕਰੀਬ ਨੇ ਇਹਨਾਂ ਦੇ ਕੋਈ ਭੇਤੀ ਦੇ ਬੰਦੇ ਦਾ ਕੰਮ ਆ ਜਾਂਦਾ ਕੋਈ ਨੇ ਵਰਕਰ ਹਟਾਇਆ ਹੋਣਾ ਪਹਿਲਾਂ ਬਾਕੀ ਕੋਈ ਗੱਲ ਨਹੀਂ ਟਰੈਸ ਕਰਾਂਗੇ ਹਰ ਹੱਦ ਤੱਕ